ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣੇ ਪਾਰਟੀ ਵੀਅਰ ਸੂਟ ਲੈ ਕੇ ਆਏ ਆ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੇ ਕਲਰ ਆਪਸ਼ਨ ਬਹੁਤ ਜ਼ਿਆਦਾ ਸੋਹਣੇ ਸੋਹਣੇ ਹੈਗੇ ਨੇ। ਪ੍ਰੋਪਰ ਹੈਂਡ ਵਰਕ ਪੂਰਾ ਆਏਗਾ ਤੇ ਕਰੇਪ ਦੇ ਸੂਟ ਆਉਣਗੇ। ਇਹ ਔਰਗੈਂਜ਼ਾ ਦੇ ਸੂਟ ਆ ਜੀ ਹੈਂਡ ਵਰਕ ਦੇ ਨਾਲ ਤੇ ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਵੈਲਵੈਟ ਦੇ ਬਹੁਤ ਸੋਹਣੇ ਸੂਟ ਆਏ ਨੇ ਵਿਦ ਦੁਪੱਟਾ ਜੀ। ਕਰੇਪ ਦੇ ਸੂਟ ਰੈਡੀ ਹੋਏ ਨੇ, ਬੁਟੀਕ ਸੂਟ ਬਹੁਤ ਸੋਹਣਾ, ਇਹਨਾਂ ਦੇ ਪਰਲਸ ਵਰਕ ਤੇ ਸਿੱਪੀ ਵਰਕ ਕੀਤਾ ਹੋਇਆ, ਨੈਕ ਡਿਜ਼ਾਈਨ ਹੈਵੀ ਆਏਗਾ ਤੇ ਫੈਬਰਿਕ ਆ ਗਿਆ ਜੀ ਜਾਰਜਟ ਦੇ ਉੱਪਰ। ਬਹੁਤ ਹੀ ਸੋਹਣੀ ਇਹਨਾਂ ਦੀਆਂ ਸ਼ਰਟਾਂ ਤੇ ਪਲੇਨ ਬਾਟਮ। ਜੇਕਰ ਤੁਸੀਂ ਆਰਡਰ ਤੇ ਰੈਡੀ ਕਰਾਉਣਾ ਚਾਹੁੰਦੇ ਤਾਂ ਇਹਨਾਂ ਵਿੱਚੋਂ ਕੋਈ ਡਿਜ਼ਾਈਨ ਤੁਸੀਂ ਸਿਲੈਕਟ ਕਰ ਸਕਦੇ ਹੋ। ਜੇਕਰ ਤੁਸੀਂ ਆਪਣਾ ਡਿਜ਼ਾਈਨ ਬਣਾਉਣਾ ਚਾਹੁੰਦੇ ਤਾਂ ਤੁਸੀਂ ਆਪਦੀ ਪਿਕ ਸੈਂਡ ਕਰਕੇ ਵੀ ਡਿਜ਼ਾਈਨ ਕੋਈ ਵੀ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਹੈਵੀ ਤੋਂ ਹੈਵੀ ਸੂਟ ਵੀ ਰੈਡੀ ਕਰਕੇ ਦਿੱਤੇ ਜਾਣਗੇ। ਤੇ ਬਹੁਤ ਸੋਹਣੀ ਸ਼ਨੀਲ ਆ ਗਈ ਹੈ ਜੀ, ਵਿੱਚ ਬਹੁਤ ਸੋਹਣਾ ਸੀਕੁਐਂਸ ਵਰਕ ਕੀਤਾ ਹੋਇਆ। ਤੇ ਜੇਕਰ ਤੁਸੀਂ ਟਿਸ਼ੂ ਔਰਗੈਂਜ਼ਾ ਦੇ ਸੂਟ ਰੈਡੀ ਕਰਨਾ ਚਾਹੁੰਦੇ ਹੋ ਤੇ ਬਹੁਤ ਸੋਹਣਾ ਫੈਬਰਿਕ ਆਇਆ ਜੀ ਸੈਲਫ ਪ੍ਰਿੰਟ ਦੇ ਵਿੱਚ, ਤੇ ਤੁਸੀਂ ਇਹਨਾਂ ਵਿੱਚੋਂ ਕਲਰ ਆਪਸ਼ਨ ਚੈੱਕ ਕਰਕੇ ਸੂਟ ਰੈਡੀ ਕਰਵਾ ਸਕਦੇ ਹੋ। Thank you.